ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੋਰਚੇ ਲੱਗੇ ਹੋਏ ਆ ਤੇ ਕਾਫੀ ਸਾਰੇ ਜਿਹੜੇ ਕਿਸਾਨ ਆ, ਉਹ ਜੇਲ੍ਹਾਂ ਦੇ ਵਿੱਚ ਹੈ। ਉਸ ਮੁੱਦੇ ਨੂੰ ਵਿਚਾਰਨ ਦੇ ਲਈ ਅਸੀਂ ਐਮਰਜੈਂਸੀ ਮੀਟਿੰਗ ਬੁਲਾਈ ਆ। ਸਾਰੇ ਲੀਡਰ ਪਹੁੰਚ ਰਹੇ ਆ। ਥੋੜ੍ਹੇ ਸਮੇਂ ਦੇ ਵਿੱਚ ਮੀਟਿੰਗ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸਿੱਟਾ ਉਹਦਾ ਤਕਰੀਬਨ 4 ਵਜੇ, 4:30 ਵਜੇ ਸਾਹਮਣੇ।
ਜਿਹੜੀ ਸੀਐਮ ਦੇ ਮੀਟਿੰਗ ਹੋਈ ਸੀ, ਕੀ ਉਹਦੇ ਚ ਗੱਲਾਂ ਹੋਈਆਂ, ਕੀ ਸੀਐਮ ਸਾਹਿਬ ਨੇ ਉਹਦੇ 'ਚ ਕਿਹਾ ਗਿਆ ਸੀ ਹੁਣ?
ਉਹ ਤਾਂ ਬਹੁਤ ਆ ਗਿਆ ਪ੍ਰੈਸ, ਉਹ ਬਹੁਤ ਆ ਗਿਆ ਪ੍ਰੈਸ ਦੇ ਵਿੱਚ। ਜਿਹੜਾ ਮੁੱਖ ਮੰਤਰੀ ਨਾਲ ਗੱਲਬਾਤ, ਉਹ ਬਹੁਤ ਆ ਚੁੱਕਿਆ ਹੁਣ ਤੱਕ। ਹੁਣ ਤਾਂ ਨਵੇਂ ਦੀ ਗੱਲ ਕਰੋ।
ਠੀਕ।
ਤੁਸੀਂ ਦੇਖ ਹੀ ਲਿਆ ਹੋਣਾ, ਸਾਡੇ ਸੈਂਕੜੇ ਕਿਸਾਨ ਜਿਹੜੇ ਜੇਲ੍ਹਾਂ 'ਚ ਡੱਕ ਦਿੱਤੇ ਸੀ, ਸੈਂਕੜੇ ਕਿਸਾਨ ਘਰਾਂ 'ਚ ਡੱਕ ਦਿੱਤੇ ਸੀ। ਅਸੀਂ ਰੂਪੋਸ਼ ਹੋ ਕੇ ਇਹ ਮੋਰਚੇ ਨੂੰ ਸਾਂਭਿਆ, ਚਲਾਇਆ ਤੇ ਕਿਸਾਨਾਂ ਨੂੰ ਸਾਨੂੰ ਚੰਡੀਗੜ੍ਹ ਵੀ ਨਹੀਂ ਜਾਣ ਦਿੱਤਾ। ਜਿਵੇਂ ਭਾਜਪਾ ਸਰਕਾਰ ਸਾਨੂੰ ਦਿੱਲੀ ਜਾਣ ਤੋਂ ਰੋਕ ਰਹੀ ਆ, ਇਹ ਮੁੱਖ ਮੰਤਰੀ ਜਿਹੜਾ ਇਹਨਾਂ ਨੇ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ। ਬੜੀ ਵਧੀਆ ਮੀਟਿੰਗ 'ਚ ਗੱਲ ਹੋ ਰਹੀ ਸੀ। ਅਸੀਂ ਉਹੀ ਪੁੱਛ ਰਹੇ ਸੀ ਵੀ ਸਵਾ ਸਾਲ ਪਹਿਲਾਂ ਤੁਹਾਡੇ ਤੋਂ 12 ਮੰਗਾਂ ਅਸੀਂ ਮਨਵਾ ਕੇ ਗਏ ਸੀ, ਉਹਦੀ ਕੋਈ ਮੰਗ ਪੂਰੀ ਕੀਤੀ ਆ? ਤੇ ਉਹ ਇਸ ਤੈਸ਼ ਦੇ ਵਿੱਚ ਆ ਕੇ ਹੀ ਮੀਟਿੰਗ ਛੱਡ ਕੇ ਚਲੇ ਗਏ ਤੇ ਸਾਨੂੰ ਧਮਕੀ ਦੇ ਕੇ ਗਏ, ਜਿਹੜਾ ਕੋਈ ਕਰਨਾ ਕਰ ਲਓ। ਤੇ ਉਹਦੇ ਲਈ ਅਸੀਂ ਅੱਜ ਦੁਬਾਰਾ, ਕਿਉਂਕਿ ਕਿਸਾਨ ਕੁਛ ਅਜੇ ਰਿਹਾ ਹੋ ਗਏ ਨੇ, ਬਾਕੀ ਕੁਛ ਅਜੇ ਹੈਗੇ, ਉਹ ਅਸੀਂ ਅੱਜ ਮੀਟਿੰਗ 'ਚ ਪਤਾ ਲਵਾਂਗੇ। ਕੋਈ ਕਈ ਜਗ੍ਹਾ ਮੋਰਚੇ ਅਜੇ ਚੱਲ ਰਹੇ ਨੇ, ਕਿਉਂਕਿ ਉਹ ਕਿਸਾਨ ਰਿਹਾ ਹੋਣ ਤੋਂ ਬਾਅਦ ਹੀ ਮੋਰਚੇ ਹਟਣਗੇ। ਤੇ ਹੁਣ ਅਸੀਂ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ, ਜੋ ਚੈਲੰਜ ਮੁੱਖ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਨੂੰ ਕੀਤਾ, ਐਸਕੇਐਮ ਨੂੰ ਕੀਤਾ, ਇੱਕ ਐਸਕੇਐਮ ਵੱਡੀ ਪਾਰਟੀ ਹੈ ਜਿਹੜੀ ਸੈਂਟਰ ਸਰਕਾਰ ਨਾਲ ਵੀ ਪੰਗਾ ਲੈਂਦੀ ਆ, ਸੈਂਟਰ ਸਰਕਾਰ ਨੂੰ ਵੀ ਝੁਕਾਉਂਦੀ ਆ, ਮੰਗਾਂ ਮੰਨਦੀ ਆ। ਇਹ ਤਾਂ ਛੋਟੀ ਜਿਹੀ ਸਰਕਾਰ ਆ ਪੰਜਾਬ ਸਰਕਾਰ। ਤੇ ਅਸੀਂ ਚੈਲੰਜ ਮਨਜ਼ੂਰ ਕਰਦੇ ਹਾਂ ਤੇ ਅਸੀਂ ਅੱਜ ਦੀ ਮੀਟਿੰਗ 'ਚ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਅਸੀਂ ਤੁਹਾਨੂੰ 6 ਵਜੇ ਦੱਸਾਂਗੇ।
ਆਗੂ ਵੀ ਕੋਈ ਹਿਰਾਸਤ ਹੈ ਜੀ ਅਜੇ ਤੱਕ?
ਆਗੂ ਤਕਰੀਬਨ ਆ ਗਏ ਨੇ ਸਾਰੇ ਤੇ ਇੱਥੇ ਪਤਾ ਲੱਗ ਜੂ ਜੇ ਕੋਈ ਰਹਿੰਦਾ ਹੋਇਆ। ਪਰ ਸਾਨੂੰ ਰਿਪੋਰਟਾਂ ਮਿਲੀਆਂ ਨੇ, ਚੰਡੀਗੜ੍ਹੋਂ ਵੀ ਸਾਨੂੰ ਫੋਨ ਆਇਆ ਵੀ ਦੱਸ ਦਿਓ ਜੇ ਕਿਸੇ ਜੇਲ੍ਹ 'ਚ ਆ, ਲੁਧਿਆਣੇ ਜੇਲ੍ਹ 'ਚ ਹੁਣੇ ਹੀ ਮੇਰੇ ਕੋਲ ਆਈ ਆ, ਹੁਣੇ ਸਾਡੇ ਆਗੂ ਅਵਤਾਰ ਸਿੰਘ ਮੇਹਲੋਂ ਜਿਹੜੇ ਸਾਡੇ ਸਰਪ੍ਰਸਤ ਨੇ, ਉਹਨਾਂ ਨੂੰ 3 ਦਿਨ ਪਹਿਲਾਂ ਘਰੇ ਡੱਕੀ ਰੱਖਿਆ, ਫਿਰ ਪਰ ਕੱਲ੍ਹ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਸੀ। ਇਸ ਤਰ੍ਹਾਂ 18-20 ਬੰਦੇ ਹੁਣੇ ਰਿਹਾ ਹੋਇਆ, ਮੈਨੂੰ ਫੋਟੋ ਆਈ ਆ। ਤੇ ਬਾਕੀ ਅਸੀਂ ਹੁਣ ਪੁੱਛ ਲੈਂਦੇ ਹਾਂ ਵੀ ਜਿਹੜੇ ਬੰਦੇ ਜੇਲ੍ਹ 'ਚ ਨੇ ਉਹ ਰਿਹਾ ਕਰਵਾਵਾਂਗੇ ਅਸੀਂ ਅੱਜ ਹੀ, ਭਾਵੇਂ ਉੱਥੇ ਸਾਨੂੰ ਮੋਰਚਾ ਨਾ ਲਾਉਣਾ ਪਵੇ। ਤੇ ਅਗਲਾ ਪ੍ਰੋਗਰਾਮ ਅੱਜ ਅਸੀਂ ਤੁਹਾਨੂੰ ਦੇ ਕੇ ਜਾਵਾਂਗੇ।
ਸੀਐਮ ਮਾਨ ਨੇ ਇੱਕ ਗੱਲ ਕਹੀ ਹੈ ਕਿ ਜਿੰਨੀਆਂ ਵੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਨਾਲ ਸੰਬੰਧਿਤ ਨੇ, ਔਰ ਦੂਸਰਾ ਜਿਹੜੇ ਧਰਨੇ ਨੇ ਉਹਦੇ ਨਾਲ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ, ਵਪਾਰੀ ਵਰਗ ਪਰੇਸ਼ਾਨ ਹੁੰਦਾ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਉਹਨਾਂ ਦੇ ਬਿਆਨ?
ਜਦੋਂ ਆਪ ਧਰਨੇ ਲਾਉਂਦੇ ਹੁੰਦੇ ਸੀ ਉਦੋਂ ਨਹੀਂ ਸੀ ਪਰੇਸ਼ਾਨ ਹੁੰਦੇ? ਸਾਡੇ ਨਾਲ ਧੂਰੀ ਮਿੱਲ ਤੇ ਬੈਠੇ ਰਹੇ ਆ, ਧਰਨੇ ਲਾਉਂਦੇ ਰਹੇ ਆ, ਕੇਜਰੀਵਾਲ ਨੇ ਧਰਨੇ ਲਾਏ ਆ, ਕਦੇ ਖੰਭਿਆਂ ਤੇ ਚੜ੍ਹਦੇ ਸੀ, ਉਦੋਂ ਲੋਕ ਨਹੀਂ ਸੀ ਪਰੇਸ਼ਾਨ ਹੁੰਦੇ? ਪਰੇਸ਼ਾਨ ਤਾਂ ਇਹਨਾਂ ਨੇ ਕੀਤਾ ਗਾ, ਅਸੀਂ ਪਰੇਸ਼ਾਨ ਕਰਨਾ ਹੀ ਨਹੀਂ ਸੀ। ਅਸੀਂ ਤਾਂ 34 ਦਾ ਗਰਾਊਂਡ ਮੰਗਿਆ ਹੋਇਆ ਸੀ। 7 ਦਿਨ ਦਾ ਸਾਡਾ ਜਿਹੜਾ ਧਰਨਾ ਸੀ ਉੱਥੇ, ਤੇ ਉਹ ਮੰਗਣ ਲਈ ਸਾਡਾ ਧਰਨਾ ਸੀ, ਉੱਥੇ ਅਸੀਂ ਆਰਾਮ ਨਾਲ ਬਹਿ ਜਾਣਾ ਸੀ। ਇਹਨਾਂ ਨੇ ਲੋਕਾਂ ਨੂੰ ਚੱਕ ਚੱਕ ਕੇ ਅੱਧੀ ਰਾਤ ਤੋਂ ਪਰੇਸ਼ਾਨ ਕੀਤਾ ਲੋਕਾਂ ਨੂੰ, ਜਾਂ ਕਿਸੇ ਨੇ ਪੇਪਰ ਦੇਣੇ ਸੀ ਉਹ ਰਹਿ ਗਏ ਨੇ, ਕਿਸੇ ਨੇ ਕੋਈ ਕੰਮਾਂ ਤੇ ਜਾਣਾ ਸੀ ਉਹ ਪਰੇਸ਼ਾਨ ਕੀਤੇ, ਨਾਕੇ ਲਾ ਲਾ ਬੱਸਾਂ ਦੇ ਵਿੱਚੋਂ ਐਂ ਕੱਢ ਕੱਢ ਕੇ ਜਿਵੇਂ ਹਰਿਆਣਾ ਸਰਕਾਰ ਨੇ ਚੌਧਰੀ ਭਜਨ ਲਾਲ ਨੇ ਬੱਸਾਂ 'ਚੋਂ ਕੱਢ ਕੱਢ ਕੇ ਸਿੱਖਾਂ ਨੂੰ ਰੋਕਦੀ ਸੀ, ਇਵੇਂ ਇਹਨਾਂ ਨੇ ਕੱਲ੍ਹ ਕੀਤਾ ਸਾਡੇ ਨਾਲ।
ਜਿਹੜਾ ਚੰਡੀਗੜ੍ਹ ਮੋਰਚਾ ਲਗਾਉਣਾ ਸੀ, ਉਹ ਕੇਂਦਰ ਸਰਕਾਰ ਦੇ ਖਿਲਾਫ ਸੀ ਜਾਂ ਪੰਜਾਬ ਸਰਕਾਰ ਦੇ ਖਿਲਾਫ ਸੀ?
ਕੇਂਦਰ ਸਰਕਾਰ ਵਾਲੀ ਗੱਲ ਇਹਨਾਂ ਨੇ ਕਰਤੀ ਸੀਗੀ। ਇਹ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੀਆਂ ਸਵਾ ਸਾਲ ਪਹਿਲਾਂ ਮੰਗਾਂ ਸੀ, 12-14 ਮੰਗਾਂ ਤੇ ਸਹਿਮਤੀ ਹੋਈ ਸੀ। ਵਨ ਟਾਈਮ ਸੈਟਲਮੈਂਟ ਇਹਨਾਂ ਨੇ ਕਰਨੀ ਆ, ਅਵਾਰਾ ਡੰਗਰਾਂ ਦਾ ਕੰਮ ਇਹਨਾਂ ਨੇ ਕਰਨਾ, ਕੋਈ ਖਾਤੇ ਖੋਲ੍ਹਣੇ ਇਹਨਾਂ ਨੇ ਕਰਨੇ ਆ, ਕੋਈ ਕਰਪਸ਼ਨ ਦੀ ਗੱਲਾਂ ਸੀ ਉਹ ਇਹਨਾਂ ਨੇ ਕਰਨੀਆਂ ਨੇ, ਕੋਈ ਬਿਜਲੀ ਦੇ ਜਿਹੜੇ ਲਿਫਟ ਪੰਪ ਲੱਗੇ ਆ ਉਹਨਾਂ ਦੇ ਮਾਫ ਕਰਨੇ ਸੀ ਇਹਨਾਂ ਦੀਆਂ ਨੇ, ਕੋਈ ਸਾਡੇ ਸ਼ਹੀਦਾਂ ਨੂੰ ਨੌਕਰੀ ਦੇਣੀ ਆ ਉਹ ਇਹਨਾਂ ਦੀਆਂ ਗੱਲਾਂ। ਬੜੀਆਂ ਛੋਟੀਆਂ ਛੋਟੀਆਂ ਮੰਗਾਂ ਸੀ ਜਿਹਦੇ ਚੋਂ ਇੱਕ ਵੀ ਮੰਗ ਸਵਾ ਸਾਲ ਦੇ ਵਿੱਚ ਪੂਰੀ ਨਹੀਂ ਹੋਈ।